ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੈਰਾਗ, ਤਿਆਗ ਔਰ ਭਗਤੀ ਦੀ ਮੂਰਤ, ਜਿਨ੍ਹਾਂ ਨੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਲੰਮਾ ਸਮਾਂ ਉਸ ਅਕਾਲ ਪੁਰਖ ਦੀ ਬੰਦਗੀ ਕਰਨਾ ਕੀਤੀ। ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਾਨਕਾ ਪਿੰਡ ਸੀ। ਭਗਤੀ ਦਾ ਘਰ ਸ੍ਰੀ ਭੋਰਾ ਸਾਹਿਬ ਜੀ ਸੁਸ਼ੋਭਿਤ ਹੈ, ਜਿੱਥੇ ਕਿ ਸਤਿਗੁਰਾਂ ਨੂੰ ਮੱਖਣ ਸ਼ਾਹ ਲੁਬਾਣਾ ਨੇ ਪ੍ਰਗਟ ਕਰਨਾ ਕੀਤਾ। ਸ੍ਰੀ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਜੋਤੀ ਜੋਤ ਸਮੇਂ ਆਪਣੇ ਇਹ ਪਾਵਨ ਬਚਨ ਸੰਗਤਾਂ ਨੂੰ ਕਹੇ ਸਨ ਕਿ ਬਾਬਾ ਵਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਇਸ ਦਾ ਫਾਇਦਾ ਲੈਂਦਿਆਂ ਹੋਇਆਂ ਧੀਰਮਲ ਵਰਗਿਆਂ ਨੇ ਤੇ ਹੋਰ ਜਿਹੜੇ ਝੂਠੇ ਗੁਰੂ ਸੀ, ਉਹਨਾਂ ਨੇ ਬਾਈ ਮੰਜੀਆਂ ਜਿਹੜੀਆਂ ਇੱਥੇ ਲਾ ਲਈਆਂ। ਨੇ ਬਚਨ ਕਰਨਾ ਕੀਤਾ ਕਿ ਗੁਰਸਿੱਖਾ, ਤੂੰ ਪੰਜ ਸੌ ਸੋਕੇ ਪੰਜ ਚੜਾ ਰਿਹਾ। ਜਦੋਂ ਇਹ ਬਚਨ ਸੁਣੇ ਤੇ ਸਤਿਗੁਰਾਂ ਦੇ ਚਰਨੀ ਪੈ ਗਿਆ। ਸਤਿਗੁਰਾਂ ਨੇ ਇਹ ਵੀ ਬਚਨ ਕਰਨਾ ਕੀਤਾ ਕਿ ਗੁਰਮੁਖਾ, ਸਾਨੂੰ ਪ੍ਰਗਟ ਨਾ ਕਰੀ। ਪਰ ਮੱਖਣ ਸ਼ਾਹ ਲੁਬਾਣਾ ਸੀ, ਉਸਨੇ ਜਦੋਂ ਇਹ ਹਾਲਤ ਦੇਖੀ ਸੀ ਕਿ ਬਾਈ ਜਿਹੜੇ ਗੁਰੂ ਆ ਉਹ ਮੰਜੀਆਂ ਲਾ ਕੇ ਬੈਠੇ ਆ ਤੇ ਜਿਹੜੀ ਸੰਗਤ ਵਾ ਉਹ ਭੰਬਲ ਭੂਸੇ ਵਿੱਚ ਪਈ ਹੋਈ ਆ ਤੇ ਪਤਾ ਨਹੀਂ ਲੱਗ ਰਿਹਾ, ਫਿਰ ਉਸਨੇ ਕੋਠੇ ਤੇ ਚੜ੍ਹ ਕੇ ਤੇ ਹੋਕਾ ਦੇਣਾ ਕੀਤਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ, ਜਿਸ ਦਾ ਭਾਵ ਸੀ ਕਿ ਮੈਨੂੰ ਸੱਚਾ ਗੁਰੂ ਜਿਹੜਾ ਲੱਭ ਪਿਆ।
ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਪੱਚੀ ਨਵੰਬਰ ਨੂੰ ਸੰਗਤਾਂ ਦੇ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾਵੇਗੀ। ਇਸ ਸ਼ਤਾਬਦੀ ਨੂੰ ਲੈ ਕੇ ਪੂਰੇ ਪੰਜਾਬ ਦੇ ਅੰਦਰ, ਪੰਜਾਬ ਤੋਂ ਬਾਹਰ ਵੀ ਸੰਗਤਾਂ ਦੇ ਵੱਲੋਂ ਵੱਡੇ ਗੁਰਮਤਿ ਸਮਾਗਮ ਕੀਤੇ ਜਾ ਰਹੇ ਨੇ। ਇਸ ਵਕਤ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਲੰਮਾ ਸਮਾਂ ਆਪਣੇ ਜੀਵਨ ਦਾ ਇੱਥੇ ਬਤੀਤ ਕੀਤਾ ਹੈ ਔਰ ਇੱਥੇ ਤਪ ਸਥਾਨ ਵੀ ਗੁਰੂ ਸਾਹਿਬ ਦਾ ਹੈ। ਇਸ ਵਕਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਦੇਵ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ। ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਵਾਰੇ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਵੈਰਾਗ, ਤਿਆਗ ਔਰ ਭਗਤੀ ਦੀ ਮੂਰਤ, ਜਿਨ੍ਹਾਂ ਨੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਲੰਮਾ ਸਮਾਂ ਉਸ ਅਕਾਲ ਪੁਰਖ ਦੀ ਬੰਦਗੀ ਕਰਨਾ ਕੀਤੀ ਔਰ ਇੱਥੋਂ ਹੀ ਸਤਿਗੁਰਾਂ ਨੇ ਜਿਹੜਾ ਮੱਖਣ ਸ਼ਾਹ ਲੁਬਾਣਾ, ਉਹਦਾ ਬੇੜਾ ਬੰਨੇ ਲਾਉਣਾ ਕੀਤਾ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਇਹ ਸਹੁਰਾ ਪਿੰਡ ਸੀ ਤੇ ਮਾਤਾ ਨਾਨਕੀ ਜੀ ਇੱਥੋਂ ਦੇ ਵਸਨੀਕ ਸਨ। ਮਾਤਾ ਨਾਨਕੀ ਜੀ ਧੰਨ ਧੰਨ ਸ੍ਰੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਵਿਆਹੇ ਹੋਏ ਸਨ ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਾਨਕਾ ਪਿੰਡ ਸੀ। ਸਤਿਗੁਰਾਂ ਨੇ ਲੰਮਾ ਸਮਾਂ ਜਿਹੜਾ ਆਪਣੀ ਜ਼ਿੰਦਗੀ ਦਾ ਉਹ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਗੁਜ਼ਾਰਨਾ ਕਰਨਾ ਕੀਤਾ। ਇੱਥੇ ਹੀ ਧੰਨ ਧੰਨ ਮਾਤਾ ਗੰਗਾ ਜੀ, ਉਹਨਾਂ ਨੇ ਅਕਾਲ ਚਲਾਣਾ ਕਰਨਾ ਕੀਤਾ, ਜਿਨ੍ਹਾਂ ਦੇ ਕਿ ਅਕਾਲ ਚਲਾਣਾ ਕਰਨ ਦਾ ਅਸਥਾਨ ਜਿਹੜਾ ਉਹ ਸ਼ੀਸ਼ ਮਹਿਲ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਹੈ। ਨਾਲ ਹੀ ਭਗਤੀ ਦਾ ਘਰ ਸ਼੍ਰੀ ਭੋਰਾ ਸਾਹਿਬ ਜੀ ਸੁਸ਼ੋਭਿਤ ਹੈ, ਜਿੱਥੇ ਕਿ ਸਤਿਗੁਰਾਂ ਨੂੰ ਮੱਖਣ ਸ਼ਾਹ ਲੁਬਾਣਾ ਨੇ ਪ੍ਰਗਟ ਕਰਨਾ ਕੀਤਾ, ਜਦੋਂ ਕਿ ਮੱਖਣ ਸ਼ਾਹ ਦਾ ਬੇੜਾ ਜਿਹੜਾ ਡੁੱਬ ਰਿਹਾ ਸੀ ਔਰ ਕੋਈ ਸਮਝ ਨਹੀਂ ਸੀ ਆ ਰਹੀ, ਉਸ ਸਮੇਂ ਉਸਨੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਾ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਮੈਂ ਆਪ ਜੀ ਦੇ ਦਰ ਤੇ ਪੰਜ ਸੌ ਮੋਹਰਾਂ ਚੜ੍ਹਾਵਾਂਗਾ ਸੋਨੇ ਦੀਆਂ, ਪਰ ਤੁਸੀਂ ਮੇਰਾ ਜਿਹੜਾ ਇਹ ਬੇੜਾ ਉਹ ਬੰਨੇ ਲਾ ਦਿਓ। ਜਦੋਂ ਮੱਖਣ ਸ਼ਾਹ ਦਾ ਬੇੜਾ ਸਤਿਗੁਰਾਂ ਨੇ ਬੰਨੇ ਲਾਇਆ, ਫਿਰ ਉਹ ਪੰਜਾਬ ਆਇਆ। ਪੰਜਾਬ ਆ ਕੇ ਜਦੋਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਆਇਆ, ਉਸਨੇ ਦੇਖਿਆ ਕਿ ਇੱਥੇ ਬਾਈ ਜਿਹੜੇ ਆ ਉਹ ਗੁਰੂ ਬਣੇ ਬੈਠੇ ਆ ਤੇ ਆਪਣੇ ਚਰਨਾਂ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਆ। ਝੂਠੇ ਗੁਰੂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਨੇ ਸੰਸਾਰ ਤੇ ਹਨੇਰਾ ਜਿਹੜਾ ਉਹ ਪਸਾਰਨਾ ਕੀਤਾ ਕਿ ਭਾਵ ਕਿ ਅੰਧਕਾਰ 'ਚ ਜਿਹੜਾ ਸੰਗਤਾਂ ਹੋ ਗਈਆਂ, ਕਿਉਂਕਿ ਸ੍ਰੀ ਹਰਿਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਜੋਤੀ ਜੋਤ ਸਮੇਂ ਆਪਣੇ ਇਹ ਪਾਵਨ ਬਚਨ ਸੰਗਤਾਂ ਨੂੰ ਕਹੇ ਸਨ ਕਿ ਬਾਬਾ ਵਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਇਸ ਦਾ ਫਾਇਦਾ ਲੈਂਦਿਆਂ ਹੋਇਆਂ ਧੀਰਮਲ ਵਰਗਿਆਂ ਨੇ ਤੇ ਹੋਰ ਜਿਹੜੇ ਝੂਠੇ ਗੁਰੂ ਸੀ, ਉਹਨਾਂ ਨੇ ਬਾਈ ਮੰਜੀਆਂ ਜਿਹੜੀਆਂ ਇੱਥੇ ਲਾ ਲਈਆਂ। ਕਈਆਂ ਵਿਦਵਾਨਾਂ ਨੇ ਵੱਧ ਵੀ ਲਿਖਿਆ, ਪਰ ਗੱਲ ਸੀ ਕਿ ਸੱਚਾ ਗੁਰੂ ਕਿਹੜਾ ਸੀ, ਇਹਦੀ ਸੋਝੀ ਕਿਸੇ ਨੂੰ ਨਹੀਂ ਸੀ।
ਤੇ ਮੱਖਣ ਸ਼ਾਹ ਲੁਬਾਣਾ ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆਇਆ, ਉਸਨੇ ਇੱਥੋਂ ਦੇ ਹਾਲਾਤ ਦੇਖੇ ਕਿ ਹਰ ਕੋਈ ਆਪਣੇ ਆਪ ਨੂੰ ਗੁਰੂ ਅਖਵਾ ਰਿਹਾ। ਬੜਾ ਬੇਚੈਨ ਵੈਰਾਗ ਮਨ ਵਿੱਚ ਸੀ ਕਿ ਸੱਚੇ ਪਾਤਸ਼ਾਹ ਨੇ ਮੇਰਾ ਬੇੜਾ ਜਿਹੜਾ ਉਹ ਬੰਨੇ ਲਾਉਣਾ ਕੀਤਾ, ਹੁਣ ਸਮਝ ਨਹੀਂ ਆ ਰਹੀ। ਪਰ ਉਸਨੇ ਬਾਈਆਂ ਗੁਰੂਆਂ ਦੇ ਕੋਲ ਹੀ ਜਾਣਾ ਕੀਤਾ, ਉਹਨਾਂ ਦੇ ਅੱਗੇ ਪੰਜ ਪੰਜ ਮੋਹਰਾਂ ਜਿਹੜੀਆਂ ਰੱਖਣੀਆਂ ਕੀ ਕਰਨੀਆਂ ਕੀਤੀਆਂ, ਕਿਉਂਕਿ ਉਸ ਦਾ ਵਿਚਾਰ ਸੀ ਕਿ ਜੇ ਗੁਰੂ ਸੱਚਾ ਹੋਵੇਗਾ ਤੇ ਆਪਣੀ ਅਮਾਨਤ ਜਿਹੜੀ ਹੈ ਉਹ ਆਪ ਹੀ ਮੰਗ ਲਵੇਗਾ। ਪਰ ਕਿਸੇ ਨੇ ਮੰਗਣਾ ਨਹੀਂ ਕੀਤੀ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਵੀ ਪਤਾ ਲੱਗਾ ਤੇ ਉਸਨੇ ਆਪਣੀਆਂ ਪੰਜ ਮੋਹਰਾਂ ਜਿਹੜੀਆਂ ਸਤਿਗੁਰਾਂ ਦੇ ਅੱਗੇ ਅਰਪਣ ਕਰਨੀਆਂ ਕੀਤੀਆਂ। ਸਤਿਗੁਰੂ ਜੀ ਭਾਵੇਂ ਧਨ ਮਾਲ ਜਾਂ ਕਿਸੇ ਪਦਾਰਥ ਦੇ ਭੁੱਖੇ ਨਹੀਂ ਸਨ, ਪਰ ਜਿਹੜਾ ਚਾਨਣ ਸੀ ਉਹ ਵਿਖਾਉਣਾ ਸੀਗਾ। ਸਤਿਗੁਰਾਂ ਨੇ ਬਚਨ ਕਰਨਾ ਕੀਤਾ ਕਿ ਗੁਰਸਿੱਖਾ, ਤੂੰ ਪੰਜ ਸੌ ਸੋਕੇ ਪੰਜ ਚੜਾ ਰਿਹਾ। ਜਦੋਂ ਇਹ ਬਚਨ ਸੁਣੇ ਤੇ ਸਤਿਗੁਰਾਂ ਦੇ ਚਰਨੀ ਪੈ ਗਿਆ। ਸਤਿਗੁਰਾਂ ਨੇ ਇਹ ਵੀ ਬਚਨ ਕਰਨਾ ਕੀਤਾ ਕਿ ਗੁਰਮੁਖਾ, ਸਾਨੂੰ ਪ੍ਰਗਟ ਨਾ ਕਰੀ। ਪਰ ਮੱਖਣ ਸ਼ਾਹ ਲੁਬਾਣਾ ਸੀ, ਉਸਨੇ ਜਦੋਂ ਇਹ ਹਾਲਤ ਦੇਖੀ ਸੀ ਕਿ ਬਾਈ ਜਿਹੜੇ ਗੁਰੂ ਆ ਉਹ ਮੰਜੀਆਂ ਲਾਹ ਕੇ ਬੈਠੇ ਆ ਤੇ ਇਹ ਜਿਹੜੀ ਸੰਗਤ ਵਾ ਉਹ ਭੰਬਲ ਭੂਸੇ ਵਿੱਚ ਪਈ ਹੋਈ ਆ ਕਿ ਪਤਾ ਨਹੀਂ ਲੱਗ ਰਿਹਾ। ਫਿਰ ਉਸਨੇ ਕੋਠੇ ਤੇ ਚੜ੍ਹ ਕੇ ਤੇ ਹੋਕਾ ਦੇਣਾ ਕੀਤਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ, ਜਿਸ ਦਾ ਭਾਵ ਸੀ ਕਿ ਮੈਨੂੰ ਸੱਚਾ ਗੁਰੂ ਜਿਹੜਾ ਲੱਭ ਪਿਆ। ਫਿਰ ਸੰਗਤਾਂ ਨੂੰ ਪਤਾ ਲੱਗਾ। ਫਿਰ ਜਿਹੜੀਆਂ ਸੰਗਤਾਂ ਭਾਈ ਗੁਰਦਿੱਤਾ ਜੀ ਸਹਿਤ ਬਾਬੇ ਬਕਾਲੇ ਸਾਹਿਬ ਵਿੱਚ ਆਈਆਂ ਸਨ, ਲੱਭ ਰਹੀਆਂ ਸਨ, ਉਹਨਾਂ ਨੇ ਸਤਿਗੁਰਾਂ ਨੂੰ ਤਿਲਕ ਦੇਣਾ ਕੀਤਾ ਤੇ Darbar Sahib ਉਸ ਸਥਾਨ ਤੇ ਸੁਸ਼ੋਭਿਤ ਆ ਜਿੱਥੇ ਸਤਿਗੁਰਾਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਜਿਹੜੀ ਆ ਹੋਈ ਆ। ਉਸ ਤੋਂ ਉਪਰੰਤ ਜਿਹੜਾ ਮੰਜੀ ਸਾਹਿਬ ਸਥਾਨ ਬਣਿਆ ਗੁਰਦੁਆਰਾ ਸਾਹਿਬ ਦੇ ਨੇੜੇ, ਉੱਥੇ ਸਤਿਗੁਰੂ ਜੀ ਦੀਵਾਨ ਲਗਾਉਂਦੇ ਰਹੇ ਨੇ ਤੇ ਧੀਰਮਲ ਦੇ ਕਹਿਣ ਤੇ ਸ਼ੀਹ ਮਸੰਦ ਨੇ ਉੱਥੇ ਸਤਿਗੁਰਾਂ ਤੇ ਗੋਲੀ ਦਾ ਵਾਰ ਕੀਤਾ ਕਿ ਜਿਹੜਾ ਸਤਿਗੁਰਾਂ ਨੂੰ ਬਿਨਾਂ ਨੁਕਸਾਨ ਕੀਤਿਆਂ ਹੋਏ ਅੱਗੇ ਲੰਘ ਗਿਆ। ਮੱਖਣ ਸ਼ਾਹ ਲੁਬਾਣੇ ਨੇ ਸ਼ੀਹ ਮਸੰਦ ਤੇ ਧੀਰਮਲ ਨੂੰ ਲਾਹਨਤਾਂ ਪਾਈਆਂ, ਸੰਗਤਾਂ ਨੇ ਵੀ ਲਾਹਨਤਾਂ ਪਾਈਆਂ। ਸਤਿਗੁਰਾਂ ਨੇ ਇੱਥੇ ਲੰਮਾ ਸਮਾਂ ਜਿਹੜਾ ਗੁਰਸਿੱਖੀ ਦਾ ਪ੍ਰਚਾਰ ਕਰਨਾ ਕੀਤਾ। ਸ਼ਸਤਰਧਾਰੀ ਹੋਣ ਕਰਕੇ ਸਤਿਗੁਰਾਂ ਦਾ ਨਾਮ ਜਿਹੜਾ ਉਹ ਤੇਗ ਬਹਾਦਰ ਪੈ ਗਿਆ ਸੀ, ਕਿਉਂਕਿ ਪਹਿਲਾਂ ਸਤਿਗੁਰਾਂ ਦਾ ਪਹਿਲਾ ਨਾਮ ਸੀ ਤਿਆਗਮਲ। ਜਦੋਂ ਕਰਤਾਰਪੁਰ ਦੀ ਜੰਗ ਹੋਈ, ਉੱਥੇ ਸਤਿਗੁਰਾਂ ਨੇ ਜੌਹਰ ਵਿਖਾਏ। ਜਦੋਂ ਤੇਗ ਦੇ ਵਾਰ ਕਰ ਕਰਕੇ ਉਹਨਾਂ ਨੇ ਵੈਰੀਆਂ ਦੇ ਆਹੂ ਲਾਹੇ ਤੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦਾ ਜਿਹੜਾ ਨਾਮ ਤਿਆਗਮਲ ਤੋਂ ਬਦਲ ਕੇ ਤੇ ਤੇਗ ਬਹਾਦਰ ਰੱਖ ਦਿੱਤਾ ਜੀ। ਸੋ ਉਹਨਾਂ ਦੇ ਪਾਵਨ ਪਵਿੱਤਰ ਸਥਾਨ ਨੂੰ ਅੱਜ ਵੀ ਸੰਗਤਾਂ ਨਤਮਸਤਕ ਹੋ ਕਰਕੇ ਲਾਹੇ ਪ੍ਰਾਪਤ ਕਰ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰਾਂ ਦੇ ਮਹਾਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਇੱਕੀ ਅਗਸਤ ਨੂੰ ਮਹਾਨ ਨਗਰ ਕੀਰਤਨ ਸਜਾਏ ਗਏ, ਜਿਹੜੇ ਕਿ ਤਿੰਨ ਮਹਾਨਗਰਾਂ ਤੋਂ ਹੁੰਦੇ ਹੋਏ ਗਿਆਰਾਂ ਨਵੰਬਰ ਨੂੰ ਸਤਿਗੁਰਾਂ ਦੇ ਇਹਨਾਂ ਮਹਾਨ ਸਥਾਨਾਂ ਤੇ ਪਹੁੰਚੇ। ਸੰਗਤਾਂ ਦਾ ਪ੍ਰਬੰਧਕਾਂ ਵੱਲੋਂ ਮਹਾਨ ਸਵਾਗਤ ਕੀਤਾ ਗਿਆ ਔਰ ਸੰਗਤਾਂ ਵਿੱਚ ਇਹ ਸਤਿਗੁਰਾਂ ਦੇ ਪ੍ਰਗਟ ਹੋਣ ਦੀ ਔਰ ਉਹਨਾਂ ਦੀ ਸ਼ਹੀਦੀ ਬਾਰੇ ਜਿਹੜਾ ਉਹ ਸਮਾਗਮ ਰਚੇ ਜਾ ਰਹੇ ਨੇ। ਬਹੁਤ ਸੰਗਤਾਂ ਬਹੁਤ ਨਗਰਾਂ ਤੋਂ ਮਹਾਨਗਰ ਕੀਰਤਨ ਸਜਾ ਕੇ ਇੱਥੇ ਸਤਿਗੁਰਾਂ ਦੀ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਨੌਵੀਂ ਪਾਤਸ਼ਾਹੀ ਵਿਖੇ ਪਹੁੰਚ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪੰਜਾਬ ਵਿੱਚ ਜਿਹੜੇ ਆ ਸਮਾਗਮ ਉਲੀਕੇ ਗਏ ਨੇ। ਅੱਠ ਨਵੰਬਰ ਨੂੰ ਔਰ ਨੌਂ ਨਵੰਬਰ ਨੂੰ ਇੱਥੇ ਮਹਾਨ ਸਮਾਗਮ ਕਰਵਾਏ ਗਏ ਔਰ ਸੰਗਤਾਂ ਵਿੱਚ ਬਹੁਤ ਉਤਸ਼ਾਹ ਸੀ। ਵੀਹ ਹਜ਼ਾਰ ਦੇ ਕਰੀਬ ਅਖੰਡ ਪਾਠ ਸਾਹਿਬਾਂ ਦੇ ਸਹਿਜ ਪਾਠਾਂ ਦੇ ਭੋਗ ਪਏ ਨੇ, ਜਿਹੜੇ ਸੰਗਤਾਂ ਵੱਲੋਂ ਘਰਾਂ ਵਿੱਚ ਕੀਤੇ ਗਏ ਸੀ। ਸੋ ਸੰਗਤਾਂ ਇਸ ਸ਼ਤਾਬਦੀ ਨੂੰ ਬੜੀ ਧੂਮ-ਧਾਮ ਨਾਲ ਮਨਾ ਰਹੀਆਂ ਨੇ। ਅਨੰਦਪੁਰ ਸਾਹਿਬ ਵਿਖੇ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਕੀ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗੀ ਕਥਨੀ ਕਰਨੀ ਔਰ ਸ਼ਹੀਦੀ ਕੋਈ ਨਹੀਂ ਕਰ ਸਕਦਾ। ਸੋਲਾਂ ਸੌ ਪਝੱਤਰ ਈਸਵੀ ਨੂੰ ਸਤਿਗੁਰਾਂ ਨੇ ਸ਼ੀਸ਼ ਮਹਿਲ ਜਿੱਥੇ ਸੁਸ਼ੋਭਿਤ ਹੈ ਗੁਰਦੁਆਰਾ ਦਿੱਲੀ ਵਿਖੇ ਚਾਂਦਨੀ ਚੌਂਕ ਵਿਖੇ, ਉੱਥੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਹਿਤ ਸਤਿਗੁਰਾਂ ਨੇ ਮਹਾਨ ਕੁਰਬਾਨੀ ਜਿਹੜੀ ਕਰਨਾ ਕੀਤੀ ਹੈ ਔਰ ਸਤਿਗੁਰਾਂ ਨੇ ਇਸ ਸ੍ਰਿਸ਼ਟੀ ਦੀ ਚਾਦਰ ਹੋਣ ਦਾ ਜਿਹੜਾ ਵਰ ਉਹ ਪ੍ਰਾਪਤ ਕਰਨਾ ਕੀਤਾ, ਕਿਉਂਕਿ ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਤੇ ਪ੍ਰਗਟ ਭਏ ਸ੍ਰੀ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਐਸੇ ਸਤਿਗੁਰ ਜੀ ਮਹਾਨ ਸਤਿਗੁਰੂ ਜਿਨ੍ਹਾਂ ਨੇ ਔਰੰਗਜ਼ੇਬ ਦੇ ਅੱਗੇ ਅੜਨਾ ਕੀਤਾ, ਜੋ ਕਿ ਜ਼ੁਲਮ ਕਰਕੇ ਧਰਮ ਬਦਲਾ ਰਿਹਾ ਸੀ, ਪਰ ਸਤਿਗੁਰ ਜੀ ਦਾ ਇਹ ਬਚਨ ਸੀ ਕਿ ਕਿਸੇ ਦਾ ਜ਼ੋਰ ਨਾਲ ਧਰਮ ਬਦਲਾਉਣਾ ਜਿਹੜਾ ਇਹ ਮਹਾਪਾਪ ਹੈ। ਸਤਿਗੁਰਾਂ ਅੱਗੇ ਕਸ਼ਮੀਰੀ ਪੰਡਤਾਂ ਨੇ ਜਦੋਂ ਇਹ ਅਨੰਦਪੁਰ ਸਾਹਿਬ ਵਿਖੇ ਬੇਨਤੀ ਕਰਨਾ ਕੀਤੀ ਕਿ ਸਤਿਗੁਰੂ ਜੀ ਸਾਡੀ ਰੱਖਿਆ ਕਰੋ, ਤੇ ਸਤਿਗੁਰ ਜੀ ਆਪ ਮੁਹਾਰੇ ਸ਼ਹੀਦੀ ਦੇਣ ਵੱਲ ਤੁਰ ਪਏ। ਸੋ ਐਸੇ ਸਨ ਸਤਿਗੁਰ ਜੀ।